ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਅੱਜ ਇੱਕ ਵੱਡਾ ਬਿਆਨ ਆਇਆ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਫਸੀਲ ਦੇ ਉੱਤੋਂ ਜੋ ਦੋ ਦਸੰਬਰ ਦੋ ਦਸੰਬਰ ਨੂੰ ਹੁਕਮਨਾਮੇ ਜਾਰੀ ਹੋਏ ਸਨ, ਉਹਨਾਂ ਵਿੱਚ ਭਰਤੀ ਲਈ ਇੱਕ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ, ਜਿਸ ਵਿੱਚੋਂ ਦੋ ਮੈਂਬਰ ਜੋ ਕਿ ਅਸਤੀਫਾ ਦੇ ਚੁੱਕੇ ਨੇ, ਪਰ ਉਹਨਾਂ ਵਿੱਚੋਂ ਕਿਰਪਾਲ ਸਿੰਘ ਬਡੂੰਗਰ ਦਾ ਅਸਤੀਫਾ ਜੋ ਸਾਡੇ ਤੱਕ ਹਾਲੇ ਉਹਨਾਂ ਦਾ ਕੋਈ ਅਸਤੀਫਾ ਨਹੀਂ ਪਹੁੰਚਿਆ, ਹਾਲੇ ਧਾਮੀ ਦਾ ਅਸਤੀਫਾ ਹੀ ਮਨਜ਼ੂਰ ਨਹੀਂ ਹੋਇਆ। ਅਗਰ ਇਹ ਅਸਤੀਫੇ ਮਨਜ਼ੂਰ ਹੋ ਜਾਂਦੇ ਤੇ ਫਿਰ ਪੰਜ ਸਿੰਘ ਸਾਹਿਬਾਨਾਂ ਵੱਲੋਂ ਇੱਕ ਮੀਟਿੰਗ ਸੱਦੀ ਜਾਏਗੀ, ਜਿਸ ਵਿੱਚ ਪੰਜ ਮੈਂਬਰਾਂ ਵਿੱਚੋਂ ਇੱਕ ਨੂੰ ਪ੍ਰਧਾਨ ਬਣਾ ਦਿੱਤਾ ਜਾਵੇਗਾ। ਉੱਥੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਵੀ ਭਰਤੀ ਪਹਿਲੇ ਕੀਤੀ ਗਈ ਹੈ ਉਹ ਨਾ ਮਾਤਰ ਮੰਨਦਿਆਂ ਉਹਨਾਂ ਨੇ ਉਹਨੂੰ ਕਿਹਾ ਕਿ ਪੰਜ ਮੈਂਬਰੀ ਕਮੇਟੀ ਆਪਣੀ ਭਰਤੀ ਦੁਬਾਰਾ ਸ਼ੁਰੂ ਕਰੇ। ਇਸ ਦੇ ਵਿੱਚ ਜੋ ਪੱਤਰਕਾਰਾਂ ਨੇ ਉਹਨਾਂ ਨੂੰ ਸਵਾਲ ਕੀਤਾ ਕਿ ਜੋ ਪਹਿਲੀ ਭਰਤੀ ਹੋਈ ਹੈ, ਉਹਨਾਂ ਨੇ ਕਿਹਾ ਫਸੀਲ ਦਾ ਹੁਕਮਨਾਮਾ ਉਸ ਦੇ ਤਹਿਤ ਕੋਈ ਵੀ ਭਰਤੀ ਹਾਲੇ ਨਹੀਂ ਹੋਈ, ਕਿਉਂਕਿ ਸਾਨੂੰ ਜਦੋਂ ਸੱਤ ਮੈਂਬਰੀ ਕਮੇਟੀ ਬਣਾਈ ਸੀ, ਪਿੱਛੇ ਜਿਹੇ ਦਿਨੀਂ ਪੱਤਰ ਮਿਲਿਆ ਜਿਸ ਵਿੱਚ ਇਹਨਾਂ ਨੇ ਸਾਨੂੰ ਕਿਹਾ ਕਿ ਅਕਾਲੀ ਦਲ ਵੱਲੋਂ ਸਾਨੂੰ ਸਹਿਯੋਗ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਅਕਾਲੀ ਦਲ ਦਾ ਨਾਲ ਸਹਿਯੋਗ ਦੇਣ ਨਾਲੋਂ ਅਸੀਂ ਉਹਨਾਂ ਨੂੰ ਇੰਨੀ ਗੱਲ ਕਹੀ ਹੈ ਕਿ ਤੁਹਾਨੂੰ ਸਹਿਯੋਗ ਦੇਣ ਲਈ ਨਹੀਂ, ਕੰਮ ਕਰਨ ਲਈ ਕਮੇਟੀ ਬਣਾਈ ਸੀ, ਪਰ ਢਾਈ ਮਹੀਨਿਆਂ ਵਿੱਚ ਨਾ ਕਾਮ ਰਹੀ ਇਹ ਪਾਰਟੀ ਤੇ ਇਹ ਕਮੇਟੀ ਨੂੰ ਇਹਨਾਂ ਨੇ ਕੁਛ ਹੱਥ ਪੱਲੇ ਨਹੀਂ ਫੜਾਇਆ, ਜਿਸ ਦੇ ਤਹਿਤ ਇਹਨਾਂ ਨੇ ਜੋ ਵੀ ਇਕੱਤੀ ਲੱਖ ਜਾਂ ਬੱਤੀ ਲੱਖ ਜਿੰਨੀ ਵੀ ਭਰਤੀ ਕੀਤੀ ਹੈ, ਉਸ ਤੋਂ ਬਗੈਰ ਉਹਨਾਂ ਨੇ ਕਿਹਾ ਕਿ ਪੰਜ ਜੋ ਮੈਂਬਰੀ ਕਮੇਟੀ ਹੈ ਉਹ ਦੁਬਾਰਾ ਆਪਣੀ ਭਰਤੀ ਤੁਰੰਤ ਸ਼ੁਰੂ ਕਰੇ। ਨਾਲ ਹੀ ਉਹਨਾਂ ਨੇ ਕਿਹਾ ਕਿ ਜਦੋਂ ਭਰਤੀ ਡਰਾਈਵ ਸ਼ੁਰੂ ਹੋਏਗੀ ਉਸ ਤੋਂ ਬਾਅਦ ਫਿਰ ਦੋ ਚਾਰ ਦਿਨਾਂ ਨੂੰ ਇੱਕ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਵੀ ਰੱਖੀ ਜਾਏਗੀ, ਜਿਸ ਵਿੱਚ ਅਗਰ ਬਡੂੰਗਰ ਜੀ ਵਾਪਸ ਆ ਜਾਂਦੇ ਨੇ ਜਾਂ ਧਾਮੀ ਵਾਪਸ ਆ ਜਾਂਦੇ ਨੇ ਤੇ ਠੀਕ ਹੈ, ਨਹੀਂ ਤੇ ਫਿਰ ਪੰਜ ਮੈਂਬਰਾਂ ਵਿੱਚੋਂ ਹੀ ਇੱਕ ਨੂੰ ਪ੍ਰਧਾਨ ਬਣਾ ਦਿੱਤਾ ਜਾਏਗਾ। ਜਦੋਂ ਉਹਨਾਂ ਕੋਲੋਂ ਪੁੱਛਿਆ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਵਰਸਿਸ ਬਾਦਲ ਦੇਖਿਆ ਜਾ ਰਿਹਾ ਹੈ, ਇਸ ਨੂੰ ਕਿਸ ਤਰ੍ਹਾਂ ਦਾ ਤੁਸੀਂ ਕਹੋਗੇ, ਤਾਂ ਉਹਨਾਂ ਨੇ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਉਸ ਦਿਨ ਫਸੀਲ ਦੇ ਵਿੱਚ ਫੈਸਲਾ ਦੇਣ ਦੇ ਵਿੱਚ ਨਾਲ ਸਨ, ਹੁਕਮਨਾਮਾ ਸੁਣਾਉਣ ਦੇ ਵਿੱਚ ਨਾਲ ਸਨ, ਪਰ ਹੁਣ ਉਹ ਆਜ਼ਾਦ ਨੇ। ਜਦੋਂ ਉਹਨਾਂ ਨੂੰ ਸੇਵਾ ਮੁਕਤ ਕੀਤਾ ਗਿਆ ਤੇ ਹੁਣ ਉਹ ਆਜ਼ਾਦ ਹਸਤੀ ਨੇ, ਜੋ ਮਰਜ਼ੀ ਸਿਆਸੀ ਸਟੇਜਾਂ ਤੋਂ ਬੋਲ ਸਕਦੇ ਨੇ। ਇਸ ਦੇ ਉਹਨਾਂ ਨੇ ਬਹੁਤਾ ਪ੍ਰਤੀਕਰਮ ਨਾ ਦਿੰਦੇ ਹੋਏ ਅੱਗੇ ਚੱਲਦੇ ਉਹਨਾਂ ਨੇ ਕਿਹਾ ਕਿ ਕੱਲ੍ਹ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਧਾਮੀ ਦੇ ਨਾਲ ਤੁਹਾਡੀ ਕੀ ਗੱਲ, ਤੇ ਉਹ ਕਹਿੰਦੇ ਮੈਂ ਧਾਮੀ ਦੇ ਘਰ ਉਹਨਾਂ ਨੂੰ ਪੋਤਰੇ ਦੀ ਵਧਾਈ ਦੇਣ ਗਿਆ ਸੀ, ਜੋ ਕਿ ਉਹਨਾਂ ਨੂੰ ਪਰਮਾਤਮਾ ਨੇ ਬੜੀ ਦੇਰ ਬਾਅਦ ਦਾਤ ਬਖਸ਼ੀ ਹੈ, ਤੇ ਇਸ ਕਰਕੇ ਮੈਂ ਉਹਨਾਂ ਦੇ ਘਰ, ਪ੍ਰਧਾਨ ਜੀ ਦੇ ਘਰ ਗਿਆ ਸੀ। ਜਦ ਕਿ ਇਸ ਦੇਖਣ ਵਾਲੀ ਗੱਲ ਹੈ ਕਿ ਕੋਈ ਬਾਗੀ ਹਾਲੇ ਤੱਕ ਵੀ ਧਾਮੀ ਦੇ ਘਰ ਵਧਾਈ ਦੇਣ ਨਹੀਂ ਪੁੱਜਾ, ਜਾਂ ਨਾ ਹੀ ਸਾਨੂੰ ਸੋਸ਼ਲ ਮੀਡੀਆ 'ਤੇ ਦਿਖਿਆ ਤੇ ਨਾ ਹੀ ਸਾਨੂੰ ਹਾਲੇ ਖਬਰਾਂ ਦੇ ਵਿੱਚ ਦਿਖਿਆ, ਕਿਉਂਕਿ ਪਿੱਛੇ ਜੀ ਦਲਜੀਤ ਸਿੰਘ ਚੀਮਾ, ਕੁਲਵੰਤ ਸਿੰਘ ਮੰਨਣ ਹੁਣੀ ਵੀ ਹੋ ਕੇ ਆਏ ਸੀ, ਬਲਵਿੰਦਰ ਸਿੰਘ ਭੁੰਦੜ ਵੀ ਹੋ ਕੇ ਆਏ ਨੇ ਤੇ ਬਿਕਰਮਜੀਤ ਸਿੰਘ ਮਜੀਠੀਆ ਵੀ ਖਾਸ ਤੌਰ ਤੇ ਜਾ ਕੇ ਆਏ ਨੇ, ਪਰ ਅੱਗੋਂ ਕੀ ਮਿਲਿਆ ਤਾਰੀਖ। ਤੇ ਕੱਲ੍ਹ ਕਹਿੰਦੇ ਨੇ ਕਿ ਜਦੋਂ ਗਿਆਨੀ ਰਘਬੀਰ ਸਿੰਘ ਜੀ ਗਏ ਨੇ ਤੇ ਉਹਨਾਂ ਨੂੰ ਵੀ ਇੱਕ ਪੱਤਰਕਾਰ ਦੇ ਹਵਾਲੇ ਰਾਹੀਂ, ਮੈਂ ਤੁਹਾਨੂੰ ਦੱਸ ਰਿਹਾ ਕਿ ਇੱਕ ਪੱਤਰਕਾਰ ਦੇ ਹਵਾਲੇ ਰਾਹੀਂ ਇਹ ਆਈ ਖਬਰ ਕਿ ਬੜੇ ਵੱਡੇ ਪੱਤਰਕਾਰ ਨੇ ਇਹਨਾਂ ਕਿਹਾ ਕਿ ਗਿਆਨੀ ਰਘਬੀਰ ਸਿੰਘ ਜੀ ਨੂੰ ਵੀ ਅੱਗੋਂ ਧਾਮੀ ਜੀ ਨੇ ਕਿਹਾ ਕਿ ਮੇਰੇ ਬੱਚੇ ਹੁਣ ਨਹੀਂ ਮੰਨਦੇ, ਉਹ ਕਹਿੰਦੇ ਨੇ ਕਿ ਕੋਲਿਆਂ ਦੀ ਦਲਾਲੀ ਵਿੱਚ ਮੂੰਹ ਕਾਲਾ ਕਿਉਂ ਕਰਾਉਣਾ, ਵੀ ਬੇਇੱਜ਼ਤੀ ਕਿਉਂ ਕਰਾਉਣੀ ਹੈ, ਤੇ ਤੁਸੀਂ ਹੁਣ ਘਰ ਬੈਠੇ ਰਹੋ ਤੇ ਮੈਨੂੰ ਕਿਰਪਾ ਕਰਕੇ ਇਸ ਕਮੇਟੀ ਤੇ ਇਸ ਸ਼੍ਰੋਮਣੀ ਕਮੇਟੀ ਤੋਂ ਤੁਸੀਂ ਨਿਜਾਤ ਦਿਲਾਓ। ਇਸ ਕਰਕੇ ਉਹਨਾਂ ਨੇ ਵੀ ਹਾਲੇ ਕੋਈ ਅੱਗੋਂ ਦੱਸਿਆ ਨਹੀਂ ਵੀ ਉਹ ਕੀ ਕਰਨਗੇ, ਪਰ ਇਸ ਦੀ ਪੁਖਤਾ ਜਾਣਕਾਰੀ ਨਹੀਂ ਸਾਡੇ ਕੋਲ। ਇਹ ਕੱਲ੍ਹ ਇੱਕ ਚੈਨਲ ਤੇ ਬੋਲਦਿਆਂ ਸੀਨੀਅਰ ਪੱਤਰਕਾਰ ਨੇ ਦੱਸਿਆ ਸੀ, ਤਾਂ ਕਰਕੇ ਆਪਾਂ ਤੁਹਾਨੂੰ ਇੰਨਾ ਕੁ ਦੱਸ ਰਹੇ ਹਾਂ ਕਿ ਹੋ ਸਕਦਾ ਇਹ ਗੱਲ ਵੀ ਹੋਵੇ। ਜਦੋਂ ਗਿਆਨੀ ਜੀ ਨੂੰ ਕਿਹਾ ਗਿਆ ਕਿ ਤੁਸੀਂ ਇਹ ਗੱਲਾਂ ਕਰਦੇ ਹੋ, ਪਰ ਗਿਆਨੀ ਰਘਬੀਰ ਸਿੰਘ ਜੀ ਤੁਹਾਡੇ ਬਾਰੇ ਤਾਂ ਬੜੀਆਂ ਅਫਵਾਹਾਂ ਚੱਲ ਰਹੀਆਂ ਕਿ ਤੁਹਾਨੂੰ ਬਦਲ ਕੇ ਤੇ ਕਿਸੇ ਹੋਰ ਸਿੰਘ ਸਾਹਿਬਾਨ ਨੂੰ ਲਗਾਇਆ ਜਾ ਸਕਦਾ ਹੈ, ਤਾਂ ਉਹਨਾਂ ਨੇ ਕਿਹਾ ਕਿ ਇਸ ਘਰ ਵਿੱਚ ਦਾਅਵੇ ਨਹੀਂ ਚੱਲਦੇ, ਇਸ ਘਰ ਵਿੱਚ ਕਿਸੇ ਵਿਅਕਤੀ ਵਿਸ਼ੇਸ਼ ਦੇ ਕਹਿਣ ਤੇ ਕੋਈ ਜਥੇਦਾਰ ਨਹੀਂ ਬਣਦੇ, ਇਸ ਘਰ ਦੇ ਵਿੱਚ ਤਾਂ ਗੁਰੂ ਸਾਹਿਬ ਦੀ ਕਿਰਪਾ ਹੋਵੇ ਤੇ ਤਾਂ ਹੀ ਇਹ ਸੇਵਾ ਮਿਲਦੀ ਹੈ। ਪਰ ਜੇ ਅਗਰ ਮੈਨੂੰ ਇਸ ਤਰ੍ਹਾਂ ਕਰਦੇ ਨੇ ਤੇ ਮੇਰਾ ਬੈਗ ਤਿਆਰ ਹੈ, ਮੈਂ ਅਸਤੀਫੇ ਦੀ ਪਰਵਾਹ ਨਹੀਂ ਕਰਦਾ, ਪਰ ਦੋ ਦਸੰਬਰ ਦੇ ਹੁਕਮਨਾਮੇ ਤੇ ਮੈਂ ਪੂਰਾ ਪਹਿਰਾ ਦਿਆਂਗਾ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਅਗਲੇ ਦਿਨਾਂ 'ਚ ਦੇਖਦੇ ਹਾਂ ਕੀ ਹੁੰਦਾ, ਕੀ ਸਮੀਕਰਨ ਬਣਦੇ ਹਨ। ਤੁਸੀਂ ਜੁੜੇ ਰਹੋ। ਕੈਮਰਾਮੈਨ ਮਨਜੋਤ ਚਾਹਲ ਨਾਲ ਅਮਨਦੀਪ ਸਿੰਘ।
ਗੁਰਸਿੱਖਾਂ ਦੀ ਨੇਕ ਇਨਸਾਨ, ਇਮਾਨਦਾਰ, ਚੰਗੀ ਦਿੱਖ ਵਾਲਿਆਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਪੰਥ ਨੂੰ ਬਹੁਤ ਜ਼ਰੂਰਤ ਹੈ।
ਉਹਨਾਂ ਨੇ ਪ੍ਰਧਾਨ ਦੇ ਨਾਲ ਨਾਲ ਸੱਤ ਮੈਂਬਰੀ ਕਮੇਟੀ ਤੋਂ ਵੀ ਅਸਤੀਫਾ ਦਿੱਤਾ, ਦੋ ਮੈਂਬਰ ਅਸਤੀਫਾ ਦੇ ਚੁੱਕੇ ਆ, ਤਾਂ ਪੰਜ ਮੈਂਬਰੀ ਕਮੇਟੀ ਦਾ ਕੀ ਰੂਪਰੇਖਾ ਹੋਏਗੀ, ਕੀ ਕੰਮ ਕਰਨਗੇ?
ਅਹ ਦੇਖੋ, ਦੋ ਦਸੰਬਰ ਵੀਹ ਸੌ ਚੌਵੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਨੇ ਇੱਕ ਸੱਤ ਮੈਂਬਰੀ ਕਮੇਟੀ ਅਕਾਲੀ ਦਲ ਦੀ ਭਰਤੀ ਵਾਸਤੇ ਨਿਯਤ ਕੀਤੀ ਸੀ ਔਰ ਤਕਰੀਬਨ ਢਾਈ ਮਹੀਨੇ ਦਾ ਸਮਾਂ ਗੁਜ਼ਰ ਚੱਲਿਆ ਔਰ ਉਸ ਕਮੇਟੀ ਦੀ ਕਾਰਗੁਜ਼ਾਰੀ ਜਿਹੜੀ ਹੈ ਉਹ ਬਹੁਤ ਢਿੱਲੀ ਰਹੀ ਹੈ। ਔਰ ਪਿਛਲੇ ਦਿਨ ਹੀ ਸਾਨੂੰ ਉਹਨਾਂ ਨੇ ਆ ਕੇ ਪੱਤਰ ਸੌਂਪਿਆ ਕਿ ਅਕਾਲੀ ਦਲ ਵੱਲੋਂ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਸਹਿਯੋਗ ਨਹੀਂ ਕੀਤਾ ਜਾ ਰਿਹਾ, ਕਿ ਅਸੀਂ ਸਹਿਯੋਗ ਕਰਨ ਵਾਸਤੇ ਕੋਈ ਹੁਕਮ ਜਾਰੀ ਨਹੀਂ ਕੀਤਾ ਕਿ ਸਹਿਯੋਗ ਲੈਣਾ ਹੈ, ਬਲਕਿ ਇਹਨਾਂ ਨੂੰ ਆਪਣਾ ਕਾਰਜ ਜਿਹੜਾ ਉਹ ਕਰਨ ਵਾਸਤੇ ਕਿਹਾ ਸੀ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਆ ਉਹ ਭਰਤੀ ਪ੍ਰਕਿਰਿਆ ਸ਼ੁਰੂ ਕਰੇ। ਜੇਕਰ ਦੋ ਮੈਂਬਰ ਜਿਹੜੇ ਅਸਤੀਫਾ ਦੇ ਚੁੱਕੇ ਨੇ, ਅਹ ਧਾਮੀ ਸਾਹਿਬ ਔਰ ਬਡੂੰਗਰ ਸਾਹਿਬ, ਧਾਮੀ ਸਾਹਿਬ ਦਾ ਅਸਤੀਫਾ ਸਾਡੇ ਕੋਲ ਪਹੁੰਚਾ ਹੈ, ਬਡੂੰਗਰ ਸਾਹਿਬ ਦਾ ਅਸਤੀਫਾ ਹਾਲੇ ਸਾਡੇ ਕੋਲ ਨਹੀਂ ਪਹੁੰਚਾ। ਔਰ ਜਿਹੜੇ ਪੰਜ ਮੈਂਬਰ ਬਾਕੀ ਬਚੇ ਹੋਏ ਪੰਜ ਮੈਂਬਰ ਨੇ, ਉਹ ਪੰਜ ਮੈਂਬਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਜੋ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਜੋ ਹੁਕਮ ਹੋਇਆ ਸੀ, ਉਹਦੇ ਮੁਤਾਬਕ ਆਹ ਜਿਹੜੀ ਭਰਤੀ ਪ੍ਰਕਿਰਿਆ ਹੈ ਉਹਨੂੰ ਆਰੰਭ ਕਰ।
ਜਿਸ ਤਰ੍ਹਾਂ ਹਰਜਿੰਦਰ ਸਿੰਘ।